ਇਹ ਪਰੰਪਰਾ ਕਿਉਂ ਚਲਾਈ ਹੈ ਵੀ ਅਸੀਂ ਇਕੱਲੇ ਜੋੜੇ ਹੀ ਬਾਹਰ ਧਰ ਕੇ ਆਉਣੇ ਆ? ਦੇਖੋ, ਤੁਸੀਂ ਨਾਲ ਲੈ ਕੇ ਆਏ ਹੋ, ਤੁਹਾਨੂੰ ਇਹ ਨਹੀਂ ਕਿਹਾ ਗਿਆ ਵੀ ਟੀ-ਸ਼ਰਟ ਤਾਰ ਕੇ ਧਰ ਦਿਓ, ਜਰਾਬਾਂ ਤਾਰ ਦਿਓ ਜੀ, ਜਾਂ ਸਿਰ ਦਾ ਕੱਪੜਾ ਲਾਹ ਕੇ ਧਰ ਦਿਓ। ਕੱਲੇ ਦਰਬਾਰਾਂ 'ਚ, ਮੰਦਰ ਮਸਜਿਦਾਂ 'ਚ ਜੋੜੇ ਹੀ ਕਿਉਂ ਬਾਹਰ ਕਹੇ ਆ ਤਾਰਨ ਨੂੰ? ਉੱਠੂ, ਕੋਈ ਦੱਸੂਗਾ? ਬਾਬਾ, ਉਹ ਸਾਰੀ ਗੰਦਗੀ ਜਿਹੜੀ ਉਹਦੇ ਨਾਲ ਚਿੰਬੜੀ ਆ ਨਾ, ਉਹ ਪਾਤਸ਼ਾਹ ਕਹਿੰਦਾ ਹੈ ਕਿ ਉਸ ਗੰਦਗੀ ਦੇ ਵਿੱਚ ਆਪਣੀ ਮੈਂ ਨੂੰ ਧਰ ਕੇ ਆ, ਫੇਰ ਅੰਦਰ ਆਈਂ, ਫੇਰ ਅੰਦਰ ਆ। ਉਹਨਾਂ ਜੋੜਿਆਂ ਦੇ ਵਿੱਚ ਆਪਣੇ ਹੰਕਾਰ ਨੂੰ ਧਰ ਕੇ ਆ, ਫੇਰ ਤੂੰ ਮੇਰਾ ਹੈ। ਜੇ ਜੋੜੇ ਤਾਰ ਕੇ ਵੀ ਹੰਕਾਰ ਅੰਦਰ ਲੈ ਕੇ ਆ ਗਿਆ ਤੇ ਫਿਰ ਇਹ ਸੋਚੀਂ ਉਹਨੂੰ ਸਵੀਕਾਰ ਨਹੀਂ ਹੋਣਾ। ਤੇ ਤੁਹਾਡਾ ਹੰਕਾਰ ਫਿਰ ਜੋੜਿਆਂ 'ਚ ਕੋਈ ਚੱਕ ਕੇ ਇੱਧਰ ਮਾਰਦਾ ਹੈ, ਕੋਈ ਇੱਧਰ, ਇੱਕ ਜੋੜਾ ਉਹ ਉੱਥੇ ਪਿਆ, ਅੱਧਾ ਹੰਕਾਰ ਪਾੜ ਕੇ ਉੱਧਰ ਸੁੱਟਿਆ ਪਿਆ, ਇੱਧਰ ਇੱਧਰ ਸੁੱਟਿਆ ਪਿਆ। ਫਿਰ ਬੰਦਾ ਆਪਣਾ ਹੰਕਾਰ ਲੱਭਦਾ ਫਿਰਦਾ, ਮੇਰਾ ਜੋੜਾ ਨਹੀਂ ਲੱਭਿਆ ਯਾਰ, ਇੱਥੇ ਪਿਆ ਸੀ, ਕਿੱਧਰ ਗਿਆ? ਆਪਣਾ ਹੰਕਾਰ ਜੋੜਿਆਂ 'ਚ ਧਰ ਕੇ ਆਇਆ ਕਰੋ। ਤਾਂ ਕਿਹਾ ਵੀ ਜੋੜੇ ਬਾਹਰ, ਫਿਰ ਦਰਬਾਰ।